ਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਔਰੰਗਜ਼ੇਬ ਬਾਦਸ਼ਾਹ ਨੇ ਜਦੋਂ ਸਨੇਹਾ ਕਲਾਕ ਗੁਰੂ ਤੇਗ ਬਹਾਦਰ ਨੂੰ ਆਪਣੇ ਕੋਲ ਬੁਲਾਇਆ ਔਰ ਉਹਨਾਂ ਨੂੰ ਖੌਫਨਾਕ ਹਵੇਲੀ ਵਿੱਚ ਰਾਤ گزارਣ ਨੂੰ ਕਿਹਾ ਉਹਨਾਂ ਦਾ ਉੱਥੇ ਟਾਈਮ ਕਿਸ ਤਰ੍ਹਾਂ ਗੁਜ਼ਰਿਆ ਕਿਸ ਤਰ੍ਹਾਂ ਉਹਨਾਂ ਨੇ ਰਾਤ guzari ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸਤੇ ਵਿਚਾਰ ਗੋ ਬਾਦਸ਼ਾਹ ਔਰੰਗਜ਼ੇਬ ਦੀ ਬੁਲਾਵੀ ਤੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਪਹੁੰਚੇ ਤਾਂ ਔਰੰਗਜ਼ੇਬ ਦੇ ਕਹਿਣ ਤੇ ਗੁਰੂ ਜੀ ਨੂੰ ਉਸ ਹਵੇਲੀ ਵਿੱਚ ਠਹਿਰਾਇਆ ਗਿਆ ਜਿਸ ਵਿੱਚ ਇੱਕ ਪ੍ਰੇਤ ਰਹਿੰਦਾ ਸੀ ਕੋਈ ਵੀ ਵਿਅਕਤੀ ਜਿਹੜਾ ਉਸ ਹਵੇਲੀ ਵਿੱਚ ਜਾਂਦਾ ਸੀ ਉਹ ਪ੍ਰੇਤ ਉਸ ਨੂੰ ਮਾਰ ਦਿੰਦਾ ਸੀ ਔਰੰਗਜ਼ੇਬ ਬਾਦਸ਼ਾਹ ਦੀ ਆਗਿਆ ਲੈ ਕੇ ਪਹਿਰੇਦਾਰ ਗੁਰੂ ਜੀ ਨੂੰ ਉਸ ਡਰਾਮਣੀ ਹਵੇਲੀ ਵਿੱਚ ਲੈ ਗਏ ਚਾਰੇ ਦਿਸ਼ਾਵਾਂ ਵਿੱਚ ਪਹਿਰੇਦਾਰ ਬਿਠਾ ਦਿੱਤੇ ਗਏ ਜਿਹੜੇ ਸੇਵਕ ਗੁਰੂ ਜੀ ਦੇ ਨਾਲ ਸਨ ਉਹ ਬਾਹਰ ਬਿਠਾ ਦਿੱਤੇ ਸਨ ਉਧਰ ਔਰੰਗਜੀਬ ਕਹਿਣ ਲੱਗਾ ਹੁਣ ਉਹ ਪ੍ਰੇਤ ਗੁਰੂ ਜੀ ਨੂੰ ਮਾਰ ਦੇਵੇਗਾ ਔਰੰਗਜੀਬ ਨੂੰ ਵਜ਼ੀਰ ਕਹਿਣ ਲੱਗੇ ਕਿ ਆਪ ਜੀ ਨੇ ਬਹੁਤ ਹੀ ਚੰਗਾ ਟੰਗ ਅਪਣਾਇਆ ਹੈ ਮਾਰਨ ਤੋਂ ਬਿਨਾ ਹੀ ਗੁਰੂ ਜੀ ਮਰ ਜਾਣਗੇ ਨਹੀਂ ਤਾਂ ਡਰ ਕੇ ਮੁਸਲਮਾਨ ਹੋ ਜਾਣਗੇ ਉੱਧਰ ਉਸ ਡਰਾਮਣੀ ਹਵੇਲੀ ਦੇ ਚਾਰੇ ਪਾਸੇ ਪਹਿਰੇਦਾਰ ਖੜੇ ਹੋਏ ਸਨ ਗੁਰੂ ਜੀ ਉਸ ਹਵੇਲੀ ਅੰਦਰ ਟਿਕੇ ਹੋਏ ਸਨ ਜਦੋਂ ਚਾਨਣ ਖਤਮ ਹੋ ਗਿਆ ਅਤੇ ਹਨੇਰਾ ਛਾ ਗਿਆ ਤਾਂ ਭਿਆਨਕ ਦੇਵ ਵਾਲਾ ਉਹ ਪ੍ਰੇਤ ਹਵੇਲੀ ਅੰਦਰ ਆ ਗਿਆ ਉਸ ਪ੍ਰੇਤ ਨੇ ਜਦੋਂ ਉਸ ਹਵੇਲੀ ਅੰਦਰ ਗੁਰੂ ਜੀ ਨੂੰ ਵੇਖਿਆ ਤਾਂ ਗੁਰੂ ਜੀ ਦਾ ਤੇਜ ਪ੍ਰਤਾਪ ਵੇਖ ਕੇ ਪ੍ਰੇਤ ਨਿਹਾਲ ਹੋ ਗਿਆ ਉਸ ਪ੍ਰੇਤ ਨੇ ਹੱਥ ਜੋੜ ਕੇ ਗੁਰੂ ਜੀ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ ਅਤੇ ਨਿਮਰਤਾ ਹੋ ਕੇ ਮੁਖ ਤੋਂ ਬੇਨਤੀ ਕੀਤੀ "ਹੇ ਗੁਰੂ ਜੀ ਆਪ ਜੀ ਦਾ ਇੱਥੇ ਵਾਸਾ ਹੋਇਆ ਹੈ ਅਤੇ ਮੈਨੂੰ ਦਰਸ਼ਨ ਦਿੱਤੇ ਮੈਂ ਧੰਨ ਹੋ ਗਿਆ ਹਾਂ ਆਪ ਮੈਨੂੰ ਆਪਣਾ ਸੇਵਕ ਜਾਣੋ ਅਤੇ ਮੇਰੇ ਲਈ ਕੋਈ ਵੱਡਾ ਆਦੇਸ਼ ਦਿਓ ਜਲ ਨੂੰ ਛੂੰਹਦੀ ਮੇਰੀ ਸ਼ਕਤੀ ਨਹੀਂ ਜੇ ਮੈਂ ਆਪ ਜੀ ਵਾਸਤੇ ਭੋਜਨ ਲੈ ਆਵਾਂ" ਤਾ ਪਤਾ ਨਹੀਂ ਤੁਸੀਂ ਮੇਰੇ ਹੱਥਾਂ ਦਾ ਭੋਜਨ ਸ਼ੱਕ ਲਵੋਗੀ ਜਾਂ ਨਹੀਂ ਤੁਸੀਂ ਜੋ ਕਹਿ ਦੇਵੋਗੇ ਮੈਂ ਹਰ ਸੇਵਾ ਕਰਾਂਗਾ ਇੱਥੇ ਜਿਹੜੇ ਵੀ ਦੁਸ਼ਟ ਆਪਜੀ ਦੇ ਦੋਖੀ ਹਨ ਜਿਸ ਨੂੰ ਵੀ ਕਹੋ ਉਸ ਨੂੰ ਮਾਰ ਦਿੰਦਾ ਹਾਂ ਉਹਨਾਂ ਨੂੰ ਪਕੜ ਕੇ ਨਗਰ ਤੋਂ ਦੂਰ ਵਗਾ ਮਾਰਾਂਗਾ ਕੋਈ ਜਾਨ ਹੀ ਨਹੀਂ ਸਕੇਗਾ ਉਸ ਥਾਂ ਪਚਾ ਦੇਵਾਂਗਾ ਉਹਨਾਂ ਦੇ ਬੱਚੇ ਆਦੀ ਖਤਮ ਕਰਕੇ ਉਹਨਾਂ ਦੇ ਘਰ ਦੀਆਂ ਜੜਾਂ ਉਖਾੜ ਦੇਵਾਂਗਾ ਆਪ ਜੀ ਦੀ ਆਗਿਆ ਅਨੁਸਾਰ ਹੀ ਮੈਂ ਸਾਰੀ ਕਾਰਵਾਈ ਕਰ ਸਕਾਂਗਾ। ਪ੍ਰੇਤ ਜੀਆ ਗੱਲਾਂ ਨੂੰ ਸੁਣ ਕੇ ਗੁਰੂ ਜੀ ਨੇ ਫਰਮਾਇਆ ਅਸੀਂ ਤਾਂ ਕਿਸੇ ਨੂੰ ਵੀ ਦੁਸ਼ਮਣ ਨਹੀਂ ਜਾਣਿਆ। ਕਿਸੇ ਨੂੰ ਵੀ ਮਾਰਨਾ ਉਚਿਤ ਨਹੀਂ ਕਿਉਂਕਿ ਸਾਰੇ ਜੀਵ ਆਪਣੇ ਭਾਗਾਂ ਕਰਕੇ ਹਨ। ਇਹ ਸਭ ਕਰਨ ਕਰਾਉਣ ਵਾਲਾ ਇੱਕ ਪਰਮੇਸ਼ਰ ਹੀ ਹੈ। ਉਸ ਦੇ ਅੱਗੇ ਇਹ ਵਿਚਾਰਾ ਜੀਵ ਕੀ ਚੀਜ਼ ਹੈ? ਪਰਮੇਸ਼ਰ ਹੀ ਸਾਰੇ ਨੂੰ ਮਾਰਦਾ ਅਤੇ ਉਹਨਾਂ ਦੀ ਰੱਖਿਆ ਕਰਦਾ ਹੈ ਇਸ ਲਈ ਸ਼ਾਂਤ ਹੋ ਕੇ ਰਹੀਏ ਇਹ ਸੁਣ ਕੇ ਪ੍ਰੇਤ ਸੋਚਣ ਲੱਗ ਪਿਆ ਕਿ ਗੁਰੂ ਜੀ ਦਾ ਮੇਰੇ ਕੋਲ ਵਾਸਾ ਹੋਇਆ ਹੈ ਇਹਨਾਂ ਦੀ ਕੋਈ ਸੇਵਾ ਕਰਾਂ ਤਦੂ ਹੀ ਮੇਰਾ ਜੀਵਨ ਸਫਲ ਹੋਵੇਗਾ ਉਹ ਪ੍ਰੇਤ ਤੁਰੰਤ ਅੰਤਰ ਧਿਆਨ ਹੋ ਗਿਆ ਅਤੇ ਜਿੱਥੇ ਬੋਧ ਵੱਡਾ ਬਾਜ਼ਾਰ ਸੀ ਉੱਥੇ ਚਲਾ ਗਿਆ ਉਹ ਇਹ ਵਿਚਾਰ ਕਰਦਾ ਹੋਇਆ ਲੱਭਦਾ ਫਿਰਦਾ ਸੀ ਕਿ ਗੁਰੂ ਜੀ ਵਾਸਤੇ ਕੋਈ ਐਸੀ ਵਸਤੂ ਲਵਾਂ ਜਿਹੜੀ ਉਹ ਮੇਰੇ ਹੱਥੋਂ ਛੱਕ ਲੈਣ ਅਤੇ ਜਿਸ ਵਿੱਚ ਕੋਈ ਨੁਕਸ ਨਾ ਕੱਢਣ ਉਸ ਪ੍ਰੇਤ ਨੇ ਸਾਰੇ ਬਾਜ਼ਾਰ ਵਿੱਚ ਖੋਜ ਕੀਤੀ ਅਤੇ ਇੱਕ ਦੁਕਾਨ ਦੇ ਕੋਲ ਆ ਕੇ ਖੜ ਗਿਆ ਉੱਥੇ ਵਿਲਾਜਿਤ ਦੇ ਸੁੱਕੇ ਮੇਵੇ ਸਨ ਉਸ ਨੇ ਉੱਥੇ ਸੰਧੂਰੀ ਰੰਗ ਦੇ ਸੇਬ ਨਾਸਪਤੀ ਅਤੇ ਭਾਂਤ-ਪਾਂਤ ਦੇ ਮਿੱਠੇ ਫਲ ਵੇਖੇ ਪ੍ਰੇਤ ਨੇ ਇਹ ਵਿਚਾਰ ਕੀਤੀ ਇਹਨਾਂ ਨੂੰ ਲੈ ਕੇ ਚਲਦਾ ਹਾਂ ਕੁਝ ਫਲ ਚੱਕ ਲਈ ਅਤੇ ਕੁਝ ਗੰਨੇ ਹੱਥ ਵਿੱਚ ਫੜ ਲਈ ਅਤੇ ਬੋਧ ਜਲਦੀ ਨਾਲ ਗੁਰੂ ਜੀ ਕੋਲ ਆ ਗਿਆ ਅਤੇ ਗੁਰੂ ਜੀ ਅੱਗੇ ਰੱਖ ਦਿੱਤੇ ਅਤੇ ਪ੍ਰਾਰਥਨਾ ਕੀਤੀ ਕਿ ਗੁਰੂ ਜੀ ਇਹ ਫਲ ਸੇਵਨ ਕਰੋ ਤੁਸੀਂ ਮੇਰੇ ਮਹਿਮਾਨ ਹੋ ਪੁਰੋਣਾਚਾਰੀ ਕਰਨਾ ਮੇਰਾ ਫਰਜ਼ ਹੈ ਗੁਰੂ ਜੀ ਨੇ ਉਸ ਪ੍ਰੇਤ ਦੀ ਬੇਨਤੀ ਸੁਣ ਕੇ ਕਿਰਪਾ ਦੀ ਨਜ਼ਰ ਨਾਲ ਉਸ ਵੱਲ ਵੇਖਿਆ ਉਸ ਨੂੰ ਨਿਮਾਣਾ ਜਾਣ ਕੇ ਉਸ ਦੀ ਸੇਵਾ ਸਵੀਕਾਰ ਕਰ ਲਈ ਅਤੇ ਫਲ ਮੇਵੇ ਛਕਣ ਵਾਸਤੇ ਹੱਥ ਵਿੱਚ ਲੈ ਲਏ ਫਿਰ ਗੁਰੂ ਜੀ ਗੰਨੇ ਚੁੱਪਣ ਲੱਗੇ ਗੁਰੂ ਜੀ ਕੁਝ ਛਿਲਕੇ ਅੱਗੇ ਸੁੱਟ ਰਏ ਸਨ ਅਤੇ ਕੁਝ ਛਿਲਕੇ ਹਵੇਲੀ ਦੇ ਬਾਹਰ ਸੁੱਟ ਰਏ ਸਨ ਫਿਰ ਗੁਰੂ ਜੀ ਨੇ ਉਸ ਪ੍ਰੇਤ ਨੂੰ ਪੁੱਛਿਆ ਤੂੰ ਉਸ ਵੇਲੇ ਕਿਹੜਾ ਬੂਰਾ ਕਰਮ ਕਮਾਇਆ ਸੀ ਜਿਸ ਕਰਕੇ ਆਪ ਨੂੰ ਪ੍ਰੇਤ ਜੁਨੀ ਵਾਲਾ ਸਰੀਰ ਪ੍ਰਾਪਤ ਹੋਇਆ ਹੈ ਪ੍ਰੇਤਨੀ ਸੁਣ ਕੇ ਉਸ ਵੇਲੇ ਹੱਥ ਜੋੜ ਕੇ ਬੇਨਤੀ ਕੀਤੀ ਮੈਂ ਅਜਿਹਾ ਸਰੀਰ ਇਸ ਭੇੜੇ ਕਰਮ ਕਰਕੇ ਪ੍ਰਾਪਤ ਕੀਤਾ ਹੈ ਕਿ ਸਾਡੇ ਸ੍ਰੀਕਾਂ ਵਿੱਚ ਵੱਡਾ ਝਗੜਾ ਪੈ ਗਿਆ ਸੀ ਸਾਰੇ ਵਿਰਜ ਰਏ ਸਨ ਕਿ ਜੱਦੀ ਜਾਇਦਾਦ ਮੇਰੀ ਹੈ ਉਸ ਵੇਲੇ ਮੈਂ ਝੂਠੀ ਮਰਿਆਦਾ ਧਾਰ ਕੇ ਸਾਰਿਆਂ ਦੇ ਮਨ ਵਿੱਚ ਭਰਮ ਪੈਦਾ ਕਰ ਦਿੱਤਾ ਅਤੇ ਸਾਰਾ ਮੁਕੱਦਮਾ ਜਿੱਤ ਲਿਆ ਮਨ ਵਿੱਚ ਵਿਚਾਰ ਰਿਹਾ ਸੀ ਕਿਸਦਾ ਕੋਈ ਪਾਪ ਨਹੀਂ ਪਰ ਉਸੇ ਦੋਸ਼ ਕਰਕੇ ਮੈਨੂੰ ਐਸੀ ਜੂਨ ਮਿਲੀ ਜਿਸ ਵਿੱਚ ਬਹੁਤ ਦੁੱਖ ਮਿਲਿਆ ਹੈ ਗੁਰੂ ਜੀ ਆਪ ਜੀ ਮੇਰੇ ਤੇ ਦਇਆ ਕਰੋ ਮੈਨੂੰ ਇਸ ਜੁਨੀ ਤੋਂ ਛੁਡਾ ਦੇਵੋ ਗੁਰੂ ਜੀ ਨੇ ਸੁਣ ਕੇ ਮੁਖੋਂ ਬਚਨ ਫਰਮਾਏ ਇਨਾ ਹੇਠਾ ਪਈ ਛਿਲੜਾ ਨੂੰ ਪ੍ਰੇਮ ਨਾਲ ਚੂਪ ਲਵੋ ਜੋ ਸਾਡੀ ਸੇਵਾ ਕੀਤੀ ਹੈ ਉਸ ਦਾ ਫਲ ਲਵੋ ਅਤੇ ਭਿਆਨਕ ਜੂਨ ਤੋਂ ਛੁਟਕਾਰਾ ਕਰ ਲਵੋ ਉਸ ਪ੍ਰੇਤ ਨੇ ਸੁਣ ਕੇ छिल्ड़ चूपलए ਅਤੇ अनेਕ ਤਰ੍ਹਾਂ ਦੇ ਸੁਆਦੀ ਰਸ ਪ੍ਰਾਪਤ ਕੀਤੇ ਤੁਰੰਤ ਸਾਰੇ ਦੁੱਖਾਂ ਨੂੰ ਛੱਡ ਕੇ ਉਸ ਪ੍ਰੇਤ ਨੇ ਉਤਮ ਅਵਸਥਾ ਵਾਲਾ ਅਨੰਦ ਪ੍ਰਾਪਤ ਕਰ ਲਿਆ ਅਤੇ ਜਨਮ ਮਰਨ ਤੋਂ ਮੁਕਤ ਹੋ ਗਿਆ ਫਿਰ ਗੁਰੂ ਜੀ ਸੁਖ پا ਕੇ ਦੋਵੇਂ ਨੇਤਰ ਬੰਦ ਕਰਕੇ ਸੋ ਗਏ ਜਿਸ ਵੇਲੇ ਗੁਰੂ ਜੀ ਨੇ गन्ना ਚੂਪ ਕੇ ਉਸ ਦੇ ਛਿਲਕੇ ਹਵੇਲੀ ਤੋਂ ਬਾਹਰ ਸਵਲ ਸੁੱਟ ਦਿੱਤੇ ਸੀ ਥੋੜੀ ਦੂਰ ਉਸ ਸਥਾਨ ਉੱਤੇ ਕੁਝ ਸਿੱਖ ਬੈਠੇ ਸਨ ਉਹ ਛਿਲਕੇ ਉੱਥੇ ਜਾ ਕੇ ਡਿੱਗੇ ਇੱਕ ਸਿੱਖ ਨੇ ਚੁੱਪੇ ਹੋਏ ਗੰਨੇ ਦਾ ਛਿਲਕਾ ਲੈ ਕੇ ਮੂੰਹ ਵਿੱਚ ਪਾ ਲਿਆ ਗੰਨੇ ਦਾ ਛਿਲਕਾ ਚੁੱਪਾਂ ਲੱਗਾ ਤਾਂ ਉਸ ਨੂੰ ਬਹੁਤ ਆਨੰਦਦਾਇਕ ਸਵਾਦ ਆਇਆ ਗੁਰੂ ਜੀ ਵੱਲੋਂ ਸੁਟੇ ਜੁੱਟੇ ਛਿਲਕਿਆਂ ਦਾ ਉਸ ਨੇ ਭੋਜਨ ਕੀਤਾ ਤਾਂ ਉਹ ਤਰੰਤ ਹੀ ਬਹੁਤ ਸ਼ਕਤੀਸ਼ਾਲੀ ਹੋ ਗਿਆ ਉਹ ਸਿੱਖ ਮਨ ਵਿੱਚ ਸ਼ਕਤੀ ਦਾ ਬਹੁਤ ਹੀ ਹੰਕਾਰ ਕਰਕੇ ਫੁੱਲ ਗਿਆ ਉਹ ਸਮਝਣ ਲੱਗਾ ਕਿ ਮੇਰੇ ਬਰਾਬਰ ਕੋਈ ਨਹੀਂ ਹੈ ਇਸ ਤਰ੍ਹਾਂ ਸਵੇਰ ਹੋ ਗਈ ਸੂਰਜ ਚੜ੍ਹਿਆ ਅਤੇ ਹਨੇਰਾ ਖਤਮ ਹੋ ਗਿਆ ਸ਼ਾਂਤ ਰੂਪ ਵਿੱਚ ਗੁਰੂ ਜੀ ਜਿਸ ਥਾਂ ਉੱਤੇ ਬੈਠੇ ਸਨ ਉਸ ਸਮੇਂ ਉੱਥੇ ਔਰੰਜੇ ਬਾਸ਼ਾ ਦੇ ਆਦਮੀ ਆਏ ਉਹਨਾਂ ਨੇ ਵੇਖਿਆ ਕਿ ਪ੍ਰੇਤ ਨੇ ਉਹਨਾਂ ਦਾ ਕੁਝ ਨਹੀਂ ਵਿਗਾੜਿਆ ਅਤੇ ਉਹ ਡਰੇ ਹੀ ਨਹੀਂ ਬੜੇ ਹੀ ਰਾਮ ਨਾਲ ਬੈਠੇ ਹਨ ਜਦੋਂ ਗੁਰੂ ਜੀ ਹਵੇਲੀ ਤੋਂ ਬਾਹਰ ਨਿਕਲੇ ਤਾਂ ਜਿਹੜੇ ਸਿੱਖ ਸਾਥੀ ਸਨ ਉਹ ਉਸ ਵੇਲੇ ਆ ਕੇ ਮਿਲੇ ਤਾਂ ਉਹਨਾਂ ਨੇ ਗੁਰੂ ਜੀ ਦੇ ਚਰਨ ਕਮਲਾ ਉੱਤੇ ਸਿਰ ਰੱਖ ਕੇ ਨਮਸਕਾਰ ਕੀਤੀ ਉਸ ਵੇਲੇ ਉਹ ਸ਼ਕਤੀवान ਸਿੱਖ ਜਿਸ ਨੇ ਗੰਨੇ ਦੇ ਛਿਲਕੇ ਚੁਪੇ ਸੀ ਦੋਵੇਂ ਹੱਥ ਜੋੜ ਕੇ ਬੋਲਿਆ ਗੁਰੂ ਜੀ ਤੁਸੀਂ ਕਿਉਂ ਦੁੱਖ ਸਹਿਣ ਕਰ ਰਹੇ ਹੋ ਤੁਸੀਂ ਇੱਕ ਵਾਰ ਅੱਖ ਦੇ ਇਸ਼ਾਰੇ ਨਾਲ ਮੈਨੂੰ ਕਹਿ ਦਿਓ ਮੈਂ ਸਭ ਤਰ੍ਹਾਂ ਨਾਲ ਸਮਰੱਥ ਸ਼ਕਤੀਮਾਨ ਹਾਂ ਜੋ ਚਾਹਾਂ ਮੈਂ ਉਹੀ ਕਰ ਸਕਦਾ ਹਾਂ ਤੁਸੀਂ ਇਹ ਪ੍ਰਤੱਖ ਰੂਪ ਵਿੱਚ ਵੇਖ ਲੈਣਾ ਮੈਂ ਸੈਂਕੜੇ ਹਜ਼ਾਰਾਂ ਲੱਖਾਂ ਨੂੰ ਕੀ ਗਿੰਦਾ ਹਾਂ ਮੈਂ ਤੁਰਕ ਬਾਦਸ਼ਾਹ ਸਮੇਤ ਸਭ ਤੁਰਕਾਂ ਨੂੰ ਮਾਰ ਦੇਵਾਂਗਾ ਮੈਂ ਜਿਹੜਾ ਕੰਮ ਕਰਕੇ ਵਿਖਾਵਾਂਗਾ ਜਿਸ ਕਰਕੇ ਇਹਨਾਂ ਦੀ ਸੰਤਾਨ ਵੀ ਪਿੱਛੇ ਬਚੀ ਨਹੀਂ ਰਹੇਗੀ ਦਿੱਲੀ ਅਤੇ ਲਾਹੌਰ ਨਗਰ ਜਿਨ੍ਹਾਂ ਵਿੱਚ ਤੁਰਕਾਂ ਦਾ ਬਹੁਤ ਯੋਰ ਹੈ ਜਿੱਥੇ ਤੁਰਕਾਂ ਦੇ ਵੱਡੇ ਘਰ ਹਨ ਜਿੱਥੇ ਇਸਤਰੀਆਂ ਧੀਆਂ ਪੁੱਤਰਾਂ ਆਦਿ ਸਮੇਤ ਬਹੁਤ ਸਾਰੇ ਤੁਰਕ ਪਰਿਵਾਰ ਵਸਦੇ ਹਨ ਦੋਵੇਂ ਨਗਰਾਂ ਦੀ ਜਿੰਨੀ ਧਰਤੀ ਹੈ ਉੰਨੀ ਮੈਂ ਆਪਣੇ ਹੱਥਾਂ ਨਾਲ ਉੱਪਰ ਚੁੱਕ ਲਵਾਂਗਾ ਬਹੁਤ ਤੇਜ਼ੀ ਨਾਲ ਮੈਂ ਇਹਨਾਂ ਨੂੰ ਆਪਸ ਵਿੱਚ ਟਕਰਾ ਕੇ ਇਹਨਾਂ ਦੇ ਸਾਰੇ ਘਰ ਤੋੜ ਦੇਵਾਂਗਾ ਫਿਰ ਇਹਨਾਂ ਨੂੰ ਪੁੱਠੇ ਕਰਕੇ ਹੀਟਾ ਸੁੱਟ ਦੇਵਾਂਗਾ ਜਿਸ ਕਰਕੇ ਇਹ ਦੁਸ਼ਮਣ ਪਰ ਉੱਪਰ ਨਹੀਂ ਉੱਠ ਸਕਣਗੇ ਇਸ ਤਰ੍ਹਾਂ ਦੀ ਮੇਰੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਇਸ ਸਮੇਂ ਆਪ ਜੀ ਬਚਨ ਕਰੋ ਇਹ ਦੁਖੀ ਤੁਰਕ ਆਪ ਜੀ ਦਾ ਅਪਮਾਨ ਕਰ ਰਹੇ ਹਨ ਤੁਹਾਡੇ ਚਾਰੇ ਪਾਸੇ ਚੌਕੀਦਾਰ ਖੜੇ ਹਨ ਅਤੇ ਤੁਹਾਨੂੰ ਕੈਦ ਕਰਕੇ ਬਹੁਤ ਦੁੱਖ ਦੇਣਾ ਚਾਹੁੰਦੇ ਹਨ ਇਸ ਲਈ ਇਹਨਾਂ ਤੋਂ ਅਪਮਾਨ ਕਿਉਂ ਸਹਿਣ ਕਰੀਏ ਮੈਂ ਐਸੀ ਬੁਰੀ ਕਰਾਂਗਾ ਕਿ ਉਹ ਆਪ ਜੀ ਦੇ ਪੈਰੀ ਆ ਕੇ ਪੈਣਗੇ ਸਿੱਖ ਤਰੋ ਇਸ ਤਰ੍ਹਾਂ ਦੀ ਗੱਲਾਂ ਸੁਣ ਕੇ ਗੁਰੂ ਜੀ ਮੁਸਕਰਾ ਪਏ ਅਤੇ ਉਸ ਦੀ ਬਾਹ ਫੜ ਕੇ ਹੱਥ ਨਾਲ ਦਬਾ ਦਿੱਤੀ ਗੁਰੂ ਜੀ ਨੇ ਉਸ ਸਿੱਖ ਵਿੱਚ ਜੋ ਸ਼ਕਤੀ ਪੈਦਾ ਹੋਈ ਸੀ ਉਹ ਸਾਰੀ ਖਿੱਚ ਲਈ ਉਸ ਦੀ ਦੇਹੀ ਫਿਰ ਉਸੇ ਤਰ੍ਹਾਂ ਖਾਲੀ ਹੋ ਗਈ ਉਸ ਨੇ ਆਪਣੇ ਮਨ ਵਿੱਚ ਜਾਣਿਆ ਕਿ ਉਹ ਤਾਂ ਫਿਰ ਫੋਕ ਹੋ ਗਿਆ ਹੈ ਉਸ ਦੇ ਹਿਰਦੇ ਵਿੱਚ ਪਹਿਲਾਂ ਵਾਲੀ ਸ਼ਕਤੀ ਨਹੀਂ ਰਹੀ ਉਹ ਪਛਤਾਵਾ ਕਰਦਾ ਹੋਇਆ ਦੁੱਖ ਮਹਿਸੂਸ ਕਰ ਰਿਹਾ ਸੀ ਕਿ ਇਹ ਕੀ ਹੋ ਗਿਆ ਹੈ ਦਿਲੋਂ ਮਰ ਜਾ ਰਿਹਾ ਸੀ ਤਦ ਗੁਰੂ ਜੀ ਨੇ ਫਰਮਾਇਆ ਜਿਸ ਤਰ੍ਹਾਂ ਤੁਹਾਡੇ ਤੋਂ ਹੋਵੇ ਉਸੇ ਤਰ੍ਹਾਂ ਕਰੋ ਦੋਵੇਂ ਜੋ ਵੱਡੇ ਨਗਰ ਹਨ ਉਹਨਾਂ ਨੂੰ ਆਪਸ ਵਿੱਚ ਟਕਰਾ ਦੇਵੋ ਇਸ ਤਰ੍ਹਾਂ ਸੁਣ ਕੇ ਉਹ ਸਿੱਖ ਗੁਰੂ ਜੀ ਦੇ ਮੂੰਹ ਵੱਲ ਵੇਖ ਕੇ ਨਿਮਰ ਹੋ ਗਿਆ ਅਤੇ ਹੱਥ ਜੋੜ ਕੇ ਬੋਲਿਆ ਤੁਸੀਂ ਸਾਰੇ ਸੰਸਾਰ ਦੇ ਪਾਲਣ ਵਾਲੇ ਨਾਸ਼ ਕਰਨ ਵਾਲੇ ਹੋ ਤੁਸੀਂ ਸਾਰਿਆਂ ਦੇ ਕਰਤਾ ਪੁਰਖ ਹੋ ਜੋ ਚਾਹੋ ਕਰਦੇ ਹੋ ਮੈਂ ਤੁਹਾਡੇ ਵੱਡੇ ਤੇਜ ਪ੍ਰਤਾਪ ਦੀ ਮੈਮਾ ਨਹੀਂ ਜਾਣੀ ਸਗੋਂ ਆਪਣਾ ਆਪ ਨੂੰ ਜਿਤਾਉਣ ਲੱਗ ਪਿਆ ਕਿ ਮੈਂ ਹੁਣੇ ਗੁਰੂ ਜੀ ਦੀ ਸਹਾਇਤਾ ਕਰਾਂਗਾ ਜੋ ਦੋਖੀ ਤੁਰਕ ਹਨ ਸਾਰਿਆਂ ਨੂੰ ਮਾਰ ਮੁਕਾਵਾਂਗਾ ਗੁਰੂ ਜੀ ਜਦੋਂ ਮੇਰੇ ਸਰੀਰ ਅੰਦਰ ਵੱਡੀ ਸ਼ਕਤੀ ਪ੍ਰਵੇਸ਼ ਹੋ ਗਈ ਸੀ ਤਾਂ ਮੈਂ ਸਾਰੀ ਗੱਲ ਸੱਚੀ ਕਹੀ ਸੀ ਪਰੰਤੂ ਜਦੋਂ ਆਪ ਜੀ ਨੇ ਮੇਰੀ ਬਾਹ ਫੜ ਲਈ ਤਮ ਇੱਕਦਮ ਕੰਗਾਲ ਹੋ ਗਿਆ ਮੇਰੇ ਵਿੱਚ ਕੁਝ ਵੀ ਸ਼ਕਤੀ ਨਾ ਰਹੀ ਮੇਰੇ ਅੰਦਰ ਜਿਹੜਾ ਜੋਰ ਸੀ ਸਾਰਾ ਖਤਮ ਕਰ ਦਿੱਤਾ ਹੁਣ ਆਪ ਜੀ ਜਿਸ ਤਰ੍ਹਾਂ ਚਾਹਦੇ ਹੋ ਉਸੇ ਤਰ੍ਹਾਂ ਵਿਵਹਾਰ ਕਰੋ ਗੁਰੂ ਜੀ ਇਹ ਸੁਣ ਕੇ ਉਸ ਸਿੱਖ ਨੂੰ ਮੁਖਤ ਉਚਾਰ ਕੇ ਸਮਝਾਉਣ ਲੱਗੇ ਤੂੰ ਸ਼ਰਧਾ ਧਾਰਨ ਕਰਕੇ ਸਾਡੇ ਨਾਲ ਆਇਆ ਸੀ ਅਤੇ ਸਿੱਖ ਧਰਮ ਨੂੰ ਚੰਗੀ ਤਰ੍ਹਾਂ ਨਿਭਾਇਆ ਫਿਰ ਤੁਰਕਾਂ ਦੇ ਮਾੜੇ ਵਿਵਾਰ ਨੂੰ ਵੇਖ ਕੇ ਮਨ ਵਿੱਚ ਵੱਡੀਆਂ ਸੋਚ ਵਿਚਾਰਾ ਕਰਨ ਲੱਗਾ ਫਿਰ ਆਪ ਨੇ ਸਾਡੇ ਉੱਤੇ ਸ਼ੱਕ ਕੀਤਾ ਕਿ ਇਹ ਗੁਰੂ ਜੀ ਸਮਰੱਥਾवान ਹਨ ਜਾਂ ਨਹੀਂ ਇਸ ਲਈ ਅਸੀਂ ਤੇਰੇ ਵੱਲ ਗੰਨੇ ਦੇ ਛਿਲਕੇ ਸੁਟੇ ਸਨ ਆਪ ਨੇ ਗੰਨੇ ਦਾ ਸਵਾਦ ਵੇਖ ਲਈ ਮਨ ਵਿੱਚ ਇੱਛਾ ਧਾਰਨ ਕੀਤੀ ਅਤੇ ਸਾਡੇ ਜੁੱਠੇ ਛਿਲਕੇ ਮੂੰਹ ਵਿੱਚ ਪਾ ਲਈ ਤਦ ਤੇਰੇ ਵਿੱਚ ਸ਼ਕਤੀ ਆ ਗਈ ਸੀ ਜਿਨ੍ਹਾਂ ਦੀ ਸੇਵਾ ਕਰਕੇ ਤੇਰੇ ਵਿੱਚ ਸ਼ਕਤੀ ਪੈਦਾ ਹੋਈ ਕਿ ਉਹ ਖੁਦ ਇਸ ਤਰ੍ਹਾਂ ਨਹੀਂ ਕਰ ਸਕਦੇ ਆਪ ਨੇ ਇਸ ਤਰ੍ਹਾਂ ਦੀ ਵਿਵੇਕ ਸ਼ਕਤੀ ਨੂੰ ਸਮਝਿਆ ਹੀ ਨਹੀਂ ਇਹ ਸੁਣ ਕੇ ਉਸ ਸਿੱਖ ਨੇ ਨਮਸਕਾਰ ਕੀਤੀ हे प्रभु जी ਤੁਹਾਡੀ ਲੀਲਾ ਤੁਸੀਂ ਹੀ ਜਾਣਦੇ ਹੋ ਤੁਰਕ ਤੁਹਾਡੀ ਬੇਅਦਬੀ ਕਰਦੇ ਹਨ ਤਾਂ ਉਹ ਸਾਡੇ ਤੋਂ ਸਹਾਰੀ ਨਹੀਂ ਜਾਂਦੀ ਇਸ ਲਈ ਤੁਹਾਡੇ ਕੋਲ ਆ ਕੇ ਕਿਹਾ ਸੀ हे प्रभु जी ਮਾਫ ਕਰ ਦਿਓ ਸਾਟੀ ਮਤ ਅਣਜਾਨ ਹੈ ਫਿਰ ਕਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਬੋਲਾਂਗਾ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਕਾਰਜ ਕਰੋ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਨੂੰ ਸਨੇਹਾ ਭੇਜ ਕੇ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਉਹ ਹਵੇਲੀ ਜਿਹੜੀ ਕਿ ਮਸ਼ਹੂਰ ਸੀਗੀ ਕਿ ਉਥੇ ਦਿਓ ਰਹਿੰਦਾ ਜinn ਰਹਿੰਦਾ ਹੈ ਔਰ ਜਿਹੜਾ ਉਥੇ ਰਾਤ गुजारਦਾ ਉਹਨੂੰ ਮਾਰ ਦਿੰਦਾ ਹੈ ਉੱਥੇ ਰਾਤ گزارਣ ਨੂੰ ਆਖਿਆ। ਉਹ ਆਪਣੇ ਦਰਬਾਨ ਨਾਲ ਖਲਾਏ ਗੁਰੂ ਤੇਗ ਬਹਾਦਰ ਨੂੰ ਜਿਹੜੇ ਉੱਥੇ ਛੱਡ ਕੇ ਆਏ। ਗੁਰੂ ਤੇਗ ਬਹਾਦਰ ਨੂੰ ਉਸ ਹਵੇਲੀ ਭੇਜਣ ਤੇ ਔਰੰਗਜ਼ੇਬ ਦੇ ਵਜ਼ੀਰ ਵੀ ਪਰੇਸ਼ਾਨ ਸੀ। ਪਰ ਜਦੋਂ ਰਾਤ ਪਈ ਤੇ ਮਾਮਲਾ ਉਲਟ ਹੋਇਆ। ਉਹ ਦਿਓ ਉਹ ਜਿੰਨ ਜਿਹੜਾ ਕਿ ਲੋਕਾਂ ਨੂੰ ਮਾਰਦਾ ਸੀਗਾ। ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਉਹਨੇ ਪ੍ਰਣਾਮ ਪੇਸ਼ ਕੀਤਾ। ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਮਨੇ ਆਪਣਾ ਸਲਾਮ ਪੇਸ਼ ਕੀਤਾ ਔਰ ਆਖਿਆ ਮੇਰੇ ਵਾਸਤੇ ਇਹ ਬੜੀ ਈ ਅਨਮੋਲ ਕੜੀਆਂ ਹੈ ਕਿ ਤੁਸੀਂ ਮੈਨੂੰ ਆਪਣਾ ਦਿਦਾਰ ਬਖਸ਼ਿਆ ਮੈਂ ਤੁਹਾਡੇ ਕੀ ਖidmat ਕਰ ਸਕਣਾ ਹੈ ਮੇਰੇ ਜੋ ਵਾਸਯਾ ਮੈਨੂੰ ਦੱਸੋ ਮੈਂ ਉਹ ਕਰ ਸਕਣਾ ਹੈ ਜਿਹੜੇ ਤੁਹਾਨੂੰ ਤੁਹਾਡੇ ਦੁਸ਼ਮਣ ਹੈ ਤੁਹਾਨੂੰ ਮਕਾਉਣਾ ਚਾਹੁੰਦੇ ਆ ਜਾਂ ਤੁਹਾਡੇ ਖਿਲਾਫ ਸਾਜ਼ਿਸ਼ਾਂ ਕਰਨ ਦੇ ਆ ਮੈਂ ਉਹਨਾਂ ਨੂੰ ਖਤਮ ਕਰ ਸਕਣਾ ਵਾਂ ਤਾਨੂੰ ਇਥੋਂ ਕੱਢ ਸਕਨਾ ਮੈਂ ਪਰ ਗੁਰੂ ਤੇਗ ਬਹਾਦਰ ਨੇ ਉਹਨੂੰ ਉਹ ਚੀਜ਼ਾਂ ਕਰਨੇ ਤੋਂ ਮਨਾ ਕੀਤਾ ਕਿਉਂਕਿ ਉਹਨਾਂ ਨੂੰ ਅੱਲਾਹ ਤਾਲਾ ਤੇ ਯਕੀਨ ਸੀਗਾ ਰੱਬ ਦੀ ਜ਼ਾਤ ਤੇ ਯਕੀਨ ਸੀ ਕਿ ਮੁਸ਼ਕਲਾਂ ਪਰੇਸ਼ਾਨੀਆਂ ਖੁਸ਼ੀਆਂ ਸੁੱਖ ਸਕੂਨ ਇਹ ਸਭ ਰੱਬ ਦੀ ਅਤਾ ਹੈ ਰੱਬ ਜਿਹਨੂੰ ਚਾਹੁੰਦਾ ਹੈ ਜਿਹੜੀ ਚੀਜ਼ ਦੇ ਦਿੰਦਾ ਹੈ ਕਿਸੇ ਬੰਦੇ ਨੂੰ ਅਜ਼ਮਾਉਣ ਵਾਸਤੇ ਉਹ ਗਮ ਦਿੰਦਾ ਹੈ ਦੁੱਖ ਦਿੰਦਾ ਪਰੇਸ਼ਾਨੀਆਂ ਦਿੰਦਾ ਤੇ ਕਿਸੇ ਨੂੰ ਅਜ਼ਮਾਉਣ ਵਾਸਤੇ ਖੁਸ਼ੀਆਂ ਦਿੰਦਾ ਹੈਗਾ ਇਹ ਸਾਰੀਆਂ ਉਹਦੀਆਂ عطاਾਂ ਆ ਇਸ ਵਾਸਤੇ ਇਹਨਾਂ ਹਰ ਚੀਜ਼ ਤੇ ਚਾਹੇ ਦੁੱਖ ਹੈ ਖੁਸ਼ੀ ਹੈ ਸ਼ੁਕਰ ਅਦਾ ਕਰਨਾ ਚਾਹੀਦਾ ਔਖਾ ਸੌਖਾ ਵੇਲਾ ਜਿਹੜਾ ਵਾ ਉਹ ਕੱਟ ਜਾਂਦਾ ਹੈਗਾ ਵਾ ਕਟਣਾ ਤੇ ਉਹਨੇ ਉਸ ਤਰ੍ਹਾਂ ਵੀ ਹੈ ਅਗਰ ਨਹੀਂ ਵੀ ਸ਼ੁਕਰ ਅਦਾ ਕਰਾਂਗੇ ਤੇ ਜੇ ਸ਼ੁਕਰ ਅਦਾ ਕਰਾਂਗੇ ਤੇ ਕੱਟ ਤੇ ਉਹਨੇ ਤਾਂ ਵੀ ਜਾਣਾ ਹੈ ਪਰ ਰੱਬ ਦੇ ਸਾਹਮਣੇ ਸੁਰਖਰੂ ਹੋ ਜਾਂਗੇ ਉਦੇ ਸ਼ੁਕਰਗੁਜ਼ਾਰ ਬੰਦੇ ਬਣ ਜਾਵਾਂਗੇ ਉਹ ਛੜ ਤੋਂ ਰਾਜ਼ੀ ਹੋ ਜਾਏਗਾ ਕਿ ਮੇਰੇ ਇਸ ਬੰਦੇ ਨੇ ਮੇਰੀ ਮੁਸ਼ਕਲ ਪਰੇਸ਼ਾਨੇ ਚ ਮੇਰਾ ਸ਼ੁਕਰ ਅਦਾ ਕੀਤਾ ਔਰ ਇਹ ਜਿਹੜੀ ਪਰੇਸ਼ਾਨੀ ਹੈ ਉਹਨੂੰ ਮੇਰੇ ਉੱਤੇ ਤਵੱਕਲ ਕਰਕੇ ਕੱਟੀ ਹੈਗੀ ਹੈ ਇਸ ਲਈ ਉਹਨਾਂ ਨੇ ਉਸ ਜੈਨ ਨੂੰ ਉਹ ਕੰਮ ਕਰਨੇ ਤੋਂ ਮਨਾ ਕੀਤਾ ਔਰ ਜੈਨ ਨੇਫਰ ਕੁ ਉਹਨਾਂ ਦੀ ਖੁਸ਼ਕidmat ਦੇ ਵਿੱਚ ਕੁਝ ਜੋ ਉਹ ਕੋ ਸਰਦਾ ਬਣਦਾ ਸੀਗਾ ਉਹ ਪੇਸ਼ ਕੀਤਾ ਵੀਰੋ ਤੁਹਾਨੂੰ ਇੱਕ ਹੀ ਸਿੱਖਿਆ ਮਿਲਦੀ ਹੈ ਕਿ ਗੁਰੂ ਤੇਗ ਬਹਾਦਰ ਨੇ ਵੀ ਜਿਹੜਾ ਪੈਗਾਮ ਤੇ ਮੈਸੇਜ ਦਿੱਤਾ ਹੈ ਆਪਣੇ ਅਮਲ ਦੇ ذریعے ਉਹ ਹੀ ਹੈ ਕਿ ਹਰ ਚੀਜ਼ ਦੇ ਲਈ ਰੱਬ ਤੇ ਤਵਕਕਲ ਕਰੋ ਦੁੱਖ ਹੈ ਪਰੇਸ਼ਾਨੀ ਹੈ ਉਹਦਾ ਸਬਰ ਸ਼ੁਕਰ ਅਦਾ ਕਰਕੇ ਕੱਟੋ ਤੇ ਉਹ ਨਜਾਤ ਦੀਆਂ ਰਾਵਾਂ ਕੱਢ ਦਿੰਦਾ ਹੈ ਬੰਦੇ ਵਾਸਤੇ ਆਸਾਨੀਆਂ ਪੈਦਾ ਕਰ ਦਿੰਦਾ ਹੈ ਉਹਦੇ ਲਈ ਜਿਹੜੀਆਂ ਮੁਸ਼ਕਲਾਂ ਆ ਆਸਾਨ ਕਰ ਦਿੰਦਾ ਔਰ ਉਸ ਤੋਂ ਰਾਜ਼ੀ ਹੋ ਕਿ ਫਰੋਇਦਾ ਇਨਾਮ ਦਿੰਦਾ ਹੈ ਉਹ ਦੁਨੀਆ ਦੇ ਇਨਾਮਾਂ ਤੋਂ ਬਹੁਤ ਵੱਡਾ ਹੁੰਦਾ ਜਿਹੜਾ ਇੱਜ਼ਤ ਰਤਬਾ ਮਰਤਬਾ ਦਿੰਦਾ ਹੈ ਹਮੇਸ਼ਾ ਵਾਸਤੇ ਦਿੰਦਾ ਤੇ ਇਸ ਲਈ ਹਰ ਚੀਜ਼ ਸਾਨੂੰ ਰੱਬ ਦੀ ਮਰਜ਼ੀ ਨੂੰ ਅੱਗੇ ਰੱਖਣਾ ਚਾਹੀਦਾ ਹੈ ਔਰ ਉਹਦੀ ਮਰਜ਼ੀ ਦੇ ਮੁਤਾਬਕ ਹੀ ਹਰ ਕੰਮ ਕਰਨਾ ਚਾਹੀਦਾ ਹੈ ਇਹ ਸੀਗੀ ਵੀਰੋ ਅੱਜ ਦੀ ਵੀਡੀਓ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼